ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਬਾਈ ਆਪਾਂ ਤੁਹਾਨੂੰ ਮੂਸੇ ਵਾਲੇ ਦੇ ਘਰੋਂ ਲਾਈਵ ਦਿਖਾਇਆ ਸੀ। ਪੰਜਾਬੀਓ, ਇਸ ਵਕਤ ਵੀ ਬਹੁਤ ਜ਼ਿਆਦਾ ਧੂਮ-ਧਾਮ ਨਾਲ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਸਿੱਧੂ ਮੂਸੇਵਾਲੇ ਦੇ ਘਰ ਹਵੇਲੀ ਦੇ ਵਿੱਚ। bapu balkuar Singh ਅਤੇ ਮਾਤਾ ਚਰਨ ਕੌਰ ਬੇਹੱਦ ਜ਼ਿਆਦਾ ਖੁਸ਼ ਨੇ ਅਤੇ ਖੁਸ਼ੀਆਂ ਭਰਿਆ ਮਾਹੌਲ ਬਣਿਆ ਹੋਇਆ ਹਵੇਲੀ ਦੇ ਅੰਦਰ। ਲੱਡੂ ਵੀ ਵੰਡ ਰਹੇ ਨੇ ਮੂਸੇ ਵਾਲੇ ਪਿੰਡ ਦੇ ਲੋਕ ਅਤੇ ਆਪਣੇ ਹੋਰ ਜਿਹੜੇ ਦੂਰੋਂ ਦੂਰੋਂ ਕਹਿ ਸਕਦੇ, ਜਿਵੇਂ ਕਿ ਅਮਰੀਕਾ ਤੋਂ ਇੱਕ ਮੁੰਡਾ ਆਇਆ ਸੀ, ਉਹ ਵਿਚਾਰਾ ਦੇਖੋ ਕਿੰਨੀ ਕਿੰਨੀ ਦੂਰੋਂ ਲੋਕ ਆ ਕੇ ਮਿਲ ਕੇ ਜਾਂਦੇ ਨੇ ਕਿ ਇੰਨਾ ਪਿਆਰ ਸਿੱਧੂ ਦਾ ਸੀ ਲੋਕਾਂ ਨਾਲ, ਜਿਹੜਾ ਕਿ ਬੇਹੱਦ ਜ਼ਿਆਦਾ ਪਿਆਰ ਬਣਿਆ ਹੋਇਆ ਸੀ। ਅਤੇ ਹੁਣ ਤੋਂ ਲੋਕਾਂ ਦੀ ਜਿਹੜੀ ਪ੍ਰਕਿਰਿਆ ਉਹ ਇਹ ਹੈ ਵੀ ਸਿੱਧੂ ਮੂਸੇਵਾਲਾ ਸ਼ਾਇਦ ਕਿਤੇ ਉਹੀ ਵਾਪਸ ਆਇਆ ਹੋਵੇ, ਕਿਉਂਕਿ ਉਹਦਾ ਚਿਹਰਾ ਵੀ ਉਹਦੇ ਨਾਲ ਮਿਲਦਾ ਜੁਲਦਾ ਨਜ਼ਰ ਆ ਰਿਹਾ ਹੈ। ਬਾਕੀ ਪਰਮਾਤਮਾ ਨੇ ਉਹ ਕੀ ਪਤਾ ਉਹ ਰੂਹ ਭੇਜੀ ਹੋਵੇ ਕਿ ਜਿਵੇਂ ਹੁਣ ਉਹਦੀ ਹੱਤਿਆ ਕਰ ਦਿੱਤੀ ਗਈ ਸੀ ਅਤੇ ਉਸ ਹੱਤਿਆ ਦਾ ਬਦਲਾ ਕਹਿ ਲਓ ਜਾਂ ਕੁਛ ਹੋਰ ਗੱਲ ਨਾਲ ਜੋੜ ਲਓ, ਕਿਵੇਂ ਹੀ ਲਾ ਲਓ, ਪਰਮਾਤਮਾ ਨੇ ਅੱਗੇ ਰੱਬ ਨੂੰ ਪਤਾ ਵੀ ਕੀ ਹੋਣਾ। ਵੈਸੇ ਪਰਮਾਤਮਾ ਨੇ ਜੋ ਕੀਤਾ ਸੋ ਠੀਕ ਹੀ ਕੀਤਾ ਹੋਊਗਾ, ਕਿਉਂਕਿ ਰੱਬ ਤੋਂ ਵੱਡੀ ਕੋਈ ਚੀਜ਼ ਹੈ ਨਹੀਂ। ਇੰਨੀ ਉਮਰ ਦੇ ਵਿੱਚ ਕੋਈ ਇੰਨਾ ਸੋਚ ਵੀ ਨਹੀਂ ਸਕਦਾ ਕਿੰਨਾ ਜਜ਼ਬਾ ਦਿੱਤਾ ਪਰਮਾਤਮਾ ਨੇ ਉਹਨਾਂ ਨੂੰ, ਕਿੰਨੀ ਮਤਲਬ ਹੌਸਲਾ ਦਿੱਤਾ, ਕਿੰਨਾ ਜਜ਼ਬਾ ਕਾਇਮ ਕਰਕੇ ਉਹਨਾਂ ਨੂੰ ਇਸ ਦੁਨੀਆ ਦੇ ਵਿੱਚ ਰਹਿ ਕੇ ਇਹੋ ਜਿਹੇ ਮਾਹੌਲ ਦੇ ਵਿੱਚ ਕਿ ਯਾਰ ਜਿਹਦਾ ਪੁੱਤ ਚਲਿਆ ਗਿਆ ਹੋਵੇ, ਐਡੀ ਪ੍ਰੋਪਰਟੀ ਹੋਵੇ, ਬੰਦਾ ਡਿੱਗ ਜਾਂਦਾ, ਬੰਦਾ ਥਿੱਬ ਜਾਂਦਾ, ਐਡੀ ਵੱਡੀ ਉਮਰ ਵੀ ਦੇਖੋ। ਰੱਬ ਨੇ ਸਾਥ ਦਿੰਦੇ ਹੋਇਆਂ ਮੈਨੂੰ ਲੱਗਦਾ ਹੈ ਵੀ ਇਹ ਸਾਬਤ ਕਰ ਦੇਣਾ, ਇੱਕ ਇਤਿਹਾਸ ਰਚਣਾ ਉਸ ਬੰਦੇ ਨੇ। ਉਹ ਆਮ ਕੋਈ ਬੱਚਾ ਨਹੀਂ ਹੋਣਾ ਪੰਜਾਬੀਓ, ਕਿਉਂਕਿ ਇਹ ਤਾਂ ਕੋਈ ਪਰਮਾਤਮਾ ਦੀ ਭੇਜੀ ਰੂਹ ਕਹਿ ਲਓ ਜਾਂ ਕੋਈ ਯੋਧਾ ਕਹਿ ਲਓ ਜਾਂ ਕੋਈ ਜਰਨੈਲ ਕਹਿ ਲਓ, ਕੋਈ ਵੀ ਮੰਨ ਕੇ ਚੱਲੋ, ਕੁਛ ਵੀ ਕਹਿ ਲਓ ਯਾਰ, ਇਹ ਤਾਂ ਕੋਈ ਅੱਡ ਇਤਿਹਾਸ ਗੱਲ ਲੱਗਦੀ ਵੀ ਜਿਵੇਂ ਅੱਡ ਹੀ ਰਚੂਗਾ। ਕਿਉਂ ਬੇਹੱਦ ਜ਼ਿਆਦਾ ਇੱਕ ਆਵਾਜ਼ ਸੀਗੀ ਲੋਕਾਂ ਦੀ। ਜਸਵਿੰਦਰ ਬਰਾੜ ਨੇ ਪਹਿਲਾਂ ਹੀ ਗਾਣਾ ਗਾਤਾ ਸੀ ਵੀ ਵੱਡੇ ਪੈਰੀਂ ਗਿਆ ਛੋਟੇ ਪੈਰੀਂ ਆ ਜਾ, ਨਿੱਕੇ ਪੈਰੀਂ ਆ ਜਾ, ਅਤੇ ਉਹ ਸੱਚ ਗੱਲ ਹੋ ਗਈ ਬਾਈ, ਸਾਬਤ ਹੋ ਗਿਆ। ਅਤੇ ਵੈਸੇ ਬਹੁਤ ਜ਼ਿਆਦਾ ਮਾਹੌਲ ਖੁਸ਼ੀਆਂ ਭਰਿਆ ਬਾਈ। ਅਸੀਂ ਵੀ ਗਏ ਸੀ ਬਾਈ ਦੇ ਕੋਠੀ ਦੇ ਵਿੱਚ, ਹਵੇਲੀ ਦੇ ਵਿੱਚ, ਉੱਥੋਂ ਲਾਈਵ ਦਿਖਾਇਆ ਸੀ ਆਪਾਂ ਵੀ ਆਪਣੀ ਵੀਡੀਓ ਦੇ ਵਿੱਚ, ਤੁਸੀਂ ਦੇਖ ਵੀ ਸਕਦੇ ਹੋ। ਅਤੇ ਬਾਕੀ ਜਿਹੜੇ ਪੰਜਾਬੀ ਆਪਣੇ ਚੈਨਲ ਦੇਖ ਰਹੇ ਨੇ ਮੇਰੇ ਭਰਾ ਯਾਰ, ਕੈਨੇਡਾ ਵਾਲੇ ਚਾਹੇ ਜਿੱਥੋਂ ਮਰਜ਼ੀ ਵੀ ਹੈ ਵੀਰੇ, ਕੋਈ ਵੀ ਕੰਟਰੀ ਦਾ ਬਾਈ, ਕੋਈ ਵੀ ਇਨਸਾਨ ਦੇਖ ਰਿਹਾ ਜਿਹੜਾ ਬਾਈ ਆਪਣੇ ਹੱਕ ਸੱਚ ਨੂੰ ਪਿਆਰ ਕਰਦਾ ਤੇ ਸਿੱਧੂ ਮੂਸੇਵਾਲੇ ਨੂੰ ਲਾ ਲਓ, ਆਪਾਂ ਕਹਿੰਦੇ ਵੀ ਹੱਕ ਸੱਚ ਨੂੰ ਜਿਹੜਾ ਪਰਮਾਤਮਾ ਨੂੰ ਯਾਦ ਕਰਕੇ ਇਹ ਗੱਲ ਸਮਝਦਾ ਵੀ ਯਾਰ ਸਹੀ ਤਾਂ ਸਹੀ ਹੁੰਦਾ ਨਾ, ਤਾਂ ਉਹ ਭਰਾ ਆਪਣਾ ਮਤਲਬ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪੰਜਾਬੀਓ, ਤੇ ਲਾਈਕ ਕਮੈਂਟ ਸ਼ੇਅਰ ਵੀ ਕਰ ਦਿਆ ਕਰੋ ਯਾਰ ਭਰਾ ਬਣ ਕੇ ਦੱਬ ਕੇ, ਕਿਉਂਕਿ ਬੰਦੇ ਨੂੰ ਬੋਲਣ ਦਾ ਜਜ਼ਬਾ ਉਨਾ ਹੀ ਆਪਣਾ ਕਾਇਮ ਹੁੰਦਾ। ਚਲੋ ਬਾਈ ਧੰਨਵਾਦ, ਅਗਲੀ ਅਪਡੇਟ ਫੇਰ ਦਿਖਾਵਾਂਗੇ ਬਾਈ ਆਪਾਂ ਤੁਹਾਨੂੰ ਉੱਥੋਂ ਹੀ।